ਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਉਦੋਂ ਸਾਡੇ ਰਾਣੇ ਨੇ ਡਰਬੀ ਹਨਾ ਪੈਪਾਂ ਡਰੇਨਾਂ ਸਾਰੀਆਂ ਪਾਈਆਂ, ਹੁਣ ਇਹ ਅੜੀ ਕਰੀ ਜਾਂਦਾ ਵੀ ਕਹਿੰਦਾ ਇੱਥੇ ਮੈਂ ਪਾਉਣੀਆਂ। ਹੁਣ ਅੱਜ ਇੱਥੇ ਕੰਮ ਗਿਆ ਅੜ, ਇੱਥੇ ਮਾਲ ਪੱਤਾ ਬੜਾ ਜਾਮ ਹੋਇਆ ਪਿਆ, ਹੁਣ ਪੈਪਾਂ ਪਾਉਣੀਆਂ, ਹੁਣ ਨੇੜੇ ਨਹੀਂ ਆਉਂਦਾ ਪਿਆ। ਅਸੀਂ ਉਹਨੂੰ ਕਿਹਾ ਬਈ ਬੁੱਟਰਾ ਆਪਾਂ ਕਹਿੰਦੇ ਦਿਹਾੜੀ ਵੱਧ ਦੇਵਾਂਗੇ ਨਾ,
ਹਾਂ ਹਾਂ, ਵੱਧ 20 pound extra.
20 pound extra, 20 pound extra ਦਿੱਤੇ ਜਾਣੇ ਆ ਜੇਕਰ ਵੀ ਇਹ ਬੰਦਾ ਇੱਥੇ ਪੈਪ ਪਾ ਦੇ ਤਾਂ, ਕਿਉਂਕਿ ਅੱਜ ਮੇਨ ਜਿਹੜਾ ਹੈਗਾ ਇੱਥੇ ਡਰੇਨ ਪੈਣਾ ਜਾਮ ਹੋ ਗਿਆ ਤੇ ਜਾਮ ਹੋ ਗਿਆ। ਜਿਹੜਾ ਬੰਦਾ ਇੱਥੇ ਪੈਪ ਪਾਊਗਾ ਉਹ ਬੰਦੇ ਨੂੰ ਮੇਨ ਕਾਰੀਗਰ ਮੰਨਾਂਗੇ ਅਸੀਂ, ਜਿਹਨੇ ਨਾ ਪਾਈ ਉਹ ਫਿਰ ਕਾਰੀਗਰ ਨਹੀਂਗਾ। ਸਾਲੇ ਤੇਰੀ ਕਾਰੀਗਰੀ ਪਰਖੀ ਜਾਣੀ ਆ ਅੱਜ, ਲੱਗ ਜਾਊ ਪਤਾ ਹੈ।
ਤੂੰ ਆਪ ਹੀ ਬਣ ਕਾਰੀਗਰ।
ਹਾਂਜੀ ਮਿੱਤਰੋ, ਅੱਜ ਪੈਪਾਂ ਪੈਣਗੀਆਂ। ਉਹ ਮਾਲ ਵੇਖੋ ਪੂਰਾ ਜੰਮਿਆ ਪਿਆ ਵਿੱਚ ਇਹਦੇ।
ਵਿੱਕੀ ਵਿੱਕੀ ਆਈ
ਉਹ ਭੈਣ ਚੋਦ ਸੱਟ ਦਾ
ਐਡਾ ਮਾੜਾ ਸੀ ਵਿੱਕੀ, ਇਹੋ ਜਿਹਾ
ਬਾਲਾ ਬਾਲਾ ਮਾੜਾ ਬੰਦਾ ਯਾਰ ਹਨਾ।
ਭੈਣ ਚੋਦ ਸਾਰਾ ਸਟੂਲਾ ਗਿਆ ਹੀ ਇਕੱਠਾ ਕਰੀ ਬੈਠਾ।
ਸੂਲਾ ਗੈਂਗ ਆਪਣੇ ਨਾਲ ਸਾਰਾ ਦੀ ਆ ਵੇ।
ਭੈਣ ਤੇਰਾ ਦਾ ਲੌਂਡਿਆਂ ਦੇ ਸਰਦਾਰ ਬਣ ਜਾਣਗੇ।
ਮੈਂ ਹੈ ਨੂੰ ਕਿ ਭਾਜੀ ਨੂੰ ਕਿਹਾ ਮੈਂ ਭਾਜੀ ਬੰਦੇ ਆਪਾਂ ਦੂਜੇ ਰੱਖ ਲਗੇ ਨਾਲ ਸਟੂਲਾ ਗੈਂਗ ਸਾਰਾ।
ਭਾਈ ਕੰਮ ਸਵਾਹ ਹੋਣਾ, ਗੈਂਗ ਤਾਂ ਸਾਰੀ ਦੂਜੀ ਆ ਗਈ।
ਆਹੋ ਗੈਂਗ ਬੰਦੇ ਸਟੂਲਾ ਗੈਂਗ ਦਾ ਹੀ ਫਿਰਦਾ ਸਾਰੇ।
ਹੈਂ, ਸੱਚੀ ਕਾਲਾ ਇਦਾਂ
ਭਾਈ ਕਾਲਾ ਹੱਥ ਸਟੂਲਾ
ਸੱਚੀ ਡੇਲੀ ਕਰਦਾ ਹੈ? ਕਾਲਾ ਸਟੂਲਾ ਗੈਂਗ ਚ ਸ਼ਾਮ ਮੈਂ ਕਹਾਂਗਾ ਭਾਈ, ਮੈਂ ਮਗ ਭਾਈ ਉਹ ਤਾਂ ਉਹ ਦੂਜਾ ਬਣਾਉਣ ਨੂੰ ਫਿਰਦਾ ਉਹਦਾ।
ਆਪਦੀ ਪਾਰਟੀ। ਭਾਜੀ ਕਾਲਾ ਆਪਦੀ ਪਾਰਟੀ ਬਣਾਉਣ ਨੂੰ ਫਿਰਦਾ ਵੱਖਰੀ। ਬਟਰਾ ਸਟੂਲਾ ਕਹਿੰਦੇ ਕਿਹਨੂੰ ਵੈਸੇ?
ਲੱਗ ਜੂ ਪਤਾ ਜਦੋਂ ਤੂੰ ਫੜਿਆ ਗਿਆ ਸਟੂਲਾ ਗੈਂਗ ਚ। ਸਾਲਿਆ ਘਰ ਰੈਂਟ ਤੇ ਚੜਾਈ ਬੈਠਾ ਸਟੂਲਾ ਗੈਂਗ ਨੂੰ।
ਹੈ ਕਿ ਜਦੋਂ ਕਾਲੇ ਨੇ ਪਾਰਟੀ ਬਣਾ ਲਈ ਸਟੂਲਾ ਉਦੋਂ ਪਤਾ ਲੱਗਣਾ,
ਹਾਂ, ਉਹ ਤਾਂ ਜਿੱਦੇ ਤੈਨੂੰ ਫੜਿਆ ਨਾ ਵੀ ਇੰਨੇ ਸਟੂਲੇ ਰੱਖੀ ਬੈਠਾ, ਉਹ ਵੀ ਬਿਜ਼ਨਸ ਕਰਦਾ ਸਟੂਲੇ ਦਾ।
ਉਦੋਂ ਪਤਾ ਲੱਗਣਾ। ਉਹ ਜੀ ਮੁੰਡਿਆਂ ਦੀ ਕਹਿੰਦੇ ਬੱਸ ਹੋ ਗਈ ਅੱਜ। ਕਹਿੰਦੇ ਮੁੰਡਿਆਂ ਨੇ ਇਧਰੋਂ ਸਫਾਈ ਕਰਤੀ, ਇਧਰੋਂ ਸਫਾਈ ਕਰਤੀ ਕਹਿੰਦੇ, ਪਰ ਠੰਡ ਜਿਹੜੀ ਵਿੱਚ ਦੀ ਲੰਘਦੀ ਆ, ਬਾਹਲੀ ਠੰਡ ਆ, ਇਹਦਾ ਹੱਦੋਂ ਬਾਹਲੀ ਠੰਡ ਆ,
ਤੇ ਐਸਡੀਐਚ ਮਾਰ ਦੋ।
ਬਾਹਲੀ ਠੰਡੀ ਹਵਾ ਚੱਲੀ ਜਾਂਦੀ ਆ ਯਾਰ।
ਨਹੀਂ, ਉਹ ਮੈਂ ਬਣਵਾਉਂਦਾ ਮੈਂ।
ਨਾ ਐ ਮਾੜਾ ਮਾੜਾ ਉੱਤੇ ਪੋਲਾ ਪੋਲਾ ਮਾਰੀ ਜਾਣਗੀਆਂ, ਐ ਉੱਤੇ ਤੇ ਘਸਾਈ ਜਾਣਗੀਆਂ ਵੀ ਸਵਾਰ ਕੇ।
ਓਏ ਓਏ ਓਏ, SDS ਲੈਣਾ ਨਾ ਆਪਣੀ।
ਰਾਣਾ ਕਿੱਧਰ ਗਿਆ? ਰਾਣਾ ਪਾਣੀ ਪੂਣੀ ਪੀਣ ਜਾ ਵੜਿਆ ਨੌਕਰੀ ਆ, ਉਹ ਪਾਣੀ ਵੱਲੋਂ ਤੇ ਆਇਆ ਰਹਿੰਦਾ।